ਸਤਿਗੁਰੂ ਜੀ ਦੇ ਹਜ਼ੂਰੀ ਵਿੱਚ ਸੁਭਾਏਮਾਨ ਸਤਸੰਗੀ ਜਨੋ, ਵਡਭਾਗੀ ਹੋ। ਅੰਮ੍ਰਿਤ ਵੇਲੇ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੀ ਹਾਜ਼ਰੀ ਭਰ ਕੇ ਸਤਿਗੁਰੂ ਜੀ ਦੀ ਪਵਿੱਤਰ ਬਾਣੀ, ਅੰਮ੍ਰਿਤਮਈ ਬਾਣੀ ਸਰਵਣ ਕਰਕੇ ਮਨੁੱਖਾ ਜਨਮਾਂ ਨੂੰ ਸਫਲਾ ਕਰ ਰਹੇ ਹੋ। ਅੱਜ ਦੀਪਾਵਲੀ ਹੈ ਔਰ ਮੱਸਿਆ ਬੰਦੀ ਛੋੜ ਦਿਵਸ। ਧੰਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਜ ਦੇ ਦਿਨ ਗੁਰੂ ਸਾਹਿਬ ਜੀ ਗਵਾਲੀਅਰ ਤੋਂ ਚੱਲ ਕਰਕੇ ਸਤਿਗੁਰੂ ਜੀ ਪੜਾਅ ਦਰ ਪੜਾਅ ਕਰਦੇ ਹੋਏ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਪਹੁੰਚੇ ਸਨ। ਉਸ ਵਕਤ ਸੰਗਤਾਂ ਨੇ ਸਤਿਗੁਰੂ ਜੀ ਦੇ ਆਗਮਨ ਤੇ ਸਤਿਗੁਰੂ ਜੀ ਦਾ ਸਵਾਗਤ ਕਰਦੇ ਹੋਏ ਸਿੱਖ ਜਗਤ ਸੰਗਤਾਂ ਨੇ ਸਤਿਗੁਰੂ ਜੀ ਦੇ ਆਉਣ ਤੇ ਸਤਿਗੁਰੂ ਜੀ ਨੂੰ ਅਦਬ ਸਤਿਕਾਰ ਦੇ ਨਾਲ ਸਵਾਗਤ ਕਰਦੇ ਹੋਏ ਦੀਪਮਾਲਾ ਕੀਤਾ ਗਿਆ। ਤੇ ਉਸ ਦਿਨ ਸਤਿਗੁਰੂ ਜੀ ਨੇ ਆਖਣਾ ਕੀਤਾ, ਬੰਦੀ ਛੋੜ। ਸਤਿਗੁਰੂ ਜੀ ਕਹਿਣ ਲੱਗੇ, ਸਿੱਖ ਜਗਤ ਬੰਦੀ ਛੋੜ ਮਨਾਵੇਗਾ ਔਰ ਦੀਪਾਵਲੀ ਹੈ ਔਰ ਬੰਦੀ ਛੋੜ ਦਿਵਸ। ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਆਓ, ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਿਸ ਤਰ੍ਹਾਂ ਬੰਦੀ ਛੋੜ ਦਿਵਸ ਬਣੇ ਔਰ ਕਿਸ ਤਰ੍ਹਾਂ ਸਤਿਗੁਰੂ ਜੀ ਬੰਦੀ ਸਿੱਖਾਂ ਨੂੰ ਛੁਡਵਾਉਂਦੇ ਹਨ, ਰਾਜਿਆਂ ਨੂੰ ਛੁਡਾਉਂਦੇ ਹਨ। ਆਓ ਪਿਆਰ ਸਤਿਕਾਰ ਸਹਿਤ ਆਪਾਂ ਸਰਵਣ ਕਰੀਏ। ਗੁਰੂ ਜੀ ਦੀ ਸ਼ਿਕਾਇਤ ਹੋਈ, ਚੰਦੂ ਦੇ ਆਪਣੇ ਪਾਪ ਕੰਬਦੇ ਸਨ। ਗੁਰੂ ਮਹਾਰਾਜ ਦੀ ਇਸ ਤਰ੍ਹਾਂ ਗੁਰੂ ਦੇ ਪਿਆਰਿਓ ਲੋਹਗੜ੍ਹ ਦੇ ਵਿੱਚ ਫੌਜੀ ਤਿਆਰੀ ਦੀ ਸ਼ੋਭਾ ਸਹਾਰ ਨਾ ਸਕਿਆ। ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੂੰ ਨਾਲ ਲੈ ਕੇ ਲਾਹੌਰ ਦੇ ਸੂਬੇਦਾਰ ਕਾਸਮ ਬੇਗ ਰਾਹੀਂ ਜਹਾਂਗੀਰ ਕੋਲ ਬੜੀਆਂ ਗਲਤ ਖਬਰਾਂ ਪਹੁੰਚਾਈਆਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬੇ ਨਾਨਕ ਦੀ ਗੱਦੀ ਦੀ ਮਰਿਆਦਾ ਨੂੰ ਤਿਆਗ ਕੇ ਚੋਰ, ਲੁਟੇਰੇ, ਡਾਕੂ ਤੇ ਧਾਵੜੇ ਆਪਣੇ ਕੋਲ ਰੱਖ ਲਏ ਹਨ। ਫੌਜ ਬਣਾ ਰਿਹਾ ਹੈ, ਤਖਤ ਰਚ ਲਿਆ ਹੈ, ਕਲਗੀ ਲਾ ਕੇ ਤਖਤ ਤੇ ਬਹਿੰਦਾ ਹੈ, ਸੱਚਾ ਪਾਤਸ਼ਾਹ ਅਖਵਾਉਂਦਾ ਹੈ ਤੇ ਲੋਕਾਂ ਦੇ ਮੁਕੱਦਮੇ ਵੀ ਸੁਣਦਾ ਹੈ। ਲੋਕਾਂ ਦੇ ਮੁਕੱਦਮੇ ਜਿਹੜੇ ਨੇ ਉਹ ਵੀ ਸੁਣਦਾ ਹੈ।
ਹਾਕਮਾਂ ਵਾਂਗੂ ਆਪਣਾ ਠਾਠ ਬਾਠ ਬਣਾ ਲਿਆ, ਸ਼ਸਤਰ ਤੇ ਘੋੜੇ ਇਕੱਠੇ ਕਰ ਰਿਹਾ ਹੈ, ਕਿਲ੍ਹਾ ਬਣਵਾ ਲਿਆ ਹੈ, ਪਿਓ ਦਾ ਬਦਲਾ ਲੈਣ ਵਾਸਤੇ ਪੂਰੀ ਤਿਆਰੀ ਕਰ ਰਿਹਾ ਹੈ। ਗੁਰੂ ਦੇ ਪਿਆਰਿਓ, ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨਾਲ ਲੈ ਕੇ ਗੁਰੂ ਦੇ ਪਿਆਰਿਓ ਇਸ ਤਰ੍ਹਾਂ ਸ਼ਿਕਾਇਤ ਕਰ ਰਹੇ ਨੇ। ਗੁਰੂ ਦੇ ਪਿਆਰਿਓ, ਜੇ ਸਰਕਾਰ ਨੇ ਹੁਣ ਪ੍ਰਬੰਧ ਨਾ ਕੀਤਾ ਤਾਂ ਅਮਨ ਨੂੰ ਖਤਰਾ ਹੋਏਗਾ। ਜਹਾਂਗੀਰ ਕੋਲ ਰਿਪੋਰਟ ਪੁੱਜੀ ਤਾਂ ਉਸੇ ਵੇਲੇ ਵਜ਼ੀਰ ਖਾਨ ਨੂੰ ਭੇਜਿਆ, ਨਾਲ ਗੁਰੂ ਦੇ ਪਿਆਰਿਓ ਗੁਆਚਾ ਬੇਗ ਨੂੰ ਦਿੱਤਾ। ਇਹ ਅੰਮ੍ਰਿਤਸਰ ਆਏ। ਵਜ਼ੀਰ ਖਾਂ ਜਿਹੜਾ ਸੀ ਨਾ, ਬੜਾ ਸ਼ਰਧਾਲੂ ਸੀ ਗੁਰੂ ਘਰ ਦਾ, ਗੁਰੂ ਘਰ ਦਾ ਸ਼ਰਧਾਲੂ ਸੀ। ਸੁਖਮਨੀ ਸਾਹਿਬ ਦਾ ਪਾਠ ਬੜਾ ਪ੍ਰੇਮੀ ਦੇ ਨਾਲ, ਪ੍ਰੇਮ ਭਾਵਨਾ ਨਾਲ, ਜਦ ਤੱਕ ਸੁਣ ਨਾ ਲਵੇ ਖਾਂਦਾ ਪੀਂਦਾ ਨਹੀਂ ਸੀ ਇਹ, ਜਿਹੜਾ ਗੁਰੂ ਦੇ ਪਿਆਰਿਓ ਵਜ਼ੀਰ ਖਾਂ ਸੀ। ਇੱਧਰ ਗੁਰੂ ਮਹਾਰਾਜ ਵੀ ਪਹੁੰਚੇ ਸਨ। ਕਿਸੇ ਤਰ੍ਹਾਂ ਜਹਾਂਗੀਰ ਨਾਲ ਕੋਈ ਵਾਹ ਪਵੇ। ਜਦੋਂ ਵਜ਼ੀਰ ਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਬਾਦਸ਼ਾਹ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਹੈ। ਸਤਿਗੁਰਾਂ ਨੇ ਵਿਚਾਰ ਕੇ ਜਾਣ ਦੇ ਲਈ ਫੈਸਲਾ ਦੇ ਦਿੱਤਾ। ਸਤਿਗੁਰੂ ਕਹਿੰਦੇ ਵੀ ਠੀਕ ਹੈ, ਅਸੀਂ ਮਿਲ ਲਵਾਂਗੇ। ਦਿੱਲੀ ਪਹੁੰਚਣਾ ਹੋਇਆ ਫਿਰ ਇੱਥੋਂ ਸਤਿਗੁਰੂ ਜੀ ਹੁਣ ਚੱਲ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਪਹੁੰਚਦੇ ਨੇ ਸਤਿਗੁਰੂ ਜੀ। ਗੁਰੂ ਜੀ ਨੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਾਰਾ ਕੰਮਕਾਰ ਸੌਂਪ ਕੇ ਆਪ ਤਿਆਰੀ ਕਰ ਲਈ। 300 ਸੂਰਮੇ ਗੁਰਸਿੱਖ ਨਾਲ ਲੈ ਕੇ ਮਾਘ ਦੇ ਮਹੀਨੇ ਵਿੱਚ ਸੰਮਤ 1669 ਈਸਵੀ ਦਿੱਲੀ ਪੁੱਜੇ ਸਤਿਗੁਰੂ ਜੀ। ਜਮਨਾ ਦੇ ਕਿਨਾਰੇ ਮਜਨੂ ਦੇ ਟਿੱਲੇ ਕੋਲ ਇੱਕ ਬਾਗ ਵਿੱਚ ਉਤਾਰਾ ਕੀਤਾ ਸਤਿਗੁਰਾਂ ਨੇ। ਵਜ਼ੀਰ ਖਾਂ ਦੇ ਤੇ ਉਸ ਦਾ ਸਾਥੀ ਬਾਦਸ਼ਾਹ ਨੂੰ ਖਬਰ ਕਰਨ ਲਈ ਨਾਲ ਲਾਲ ਕਿਲੇ ਨੂੰ ਚੱਲ ਗਏ। ਗੁਰੂ ਜੀ ਦੇ ਆਉਣ ਦੀ ਖਬਰ ਸਾਰੇ ਦਿੱਲੀ ਵਿੱਚ ਫਿਰ ਗਈ। ਸ਼ਰਧਾਲੂ ਸਿੱਖ ਸੰਗਤਾਂ ਦਰਸ਼ਨਾਂ ਦੇ ਲਈ ਪਹੁੰਚੀਆਂ। ਬੜਾ ਭਾਰਾ ਦੀਵਾਨ ਜਿਹੜਾ ਹੈ ਨਾ ਗੁਰੂ ਦੇ ਪਿਆਰੋ ਸਜ ਗਿਆ। ਸ਼ਾਹੀ ਮੌਲਵੀ ਮੁਹੰਮਦ ਬਖਸ਼ ਦੇ ਪੀਰ ਸਾਹ ਗੁਰੂ ਜੀ ਦੇ ਕੋਲ ਆਏ, ਪ੍ਰਸੰਨ ਉੱਤਰ ਕੀਤੇ, ਬੜੇ ਪ੍ਰਸੰਨ ਹੋਏ ਉੱਥੇ। ਗੁਰੂ ਮਹਾਰਾਜ ਦੀ ਮਹਿਮਾ ਬਾਦਸ਼ਾਹ ਨੂੰ ਜਾ ਕੇ ਸੁਣਾਈ ਗਈ। ਬਾਦਸ਼ਾਹ ਨੇ ਦਰਸ਼ਨਾਂ ਦੇ ਲਈ ਸੱਦਿਆ ਗਿਆ। ਗੁਰੂ ਸਾਹਿਬ ਜੀ ਕਹਿੰਦੇ, ਨਹੀਂ, ਜੇ ਦਰਸ਼ਨ ਕਰਨੇ ਨੇ ਉਹ ਆਪ ਆਵੇ, ਅਸੀਂ ਨਹੀਂ ਜਾਂਦੇ। ਸਤਿਗੁਰੂ ਜੀ ਕਹਿੰਦੇ ਨਹੀਂ। ਗੁਰੂ ਜੀ ਦਾ ਸਵਾਗਤ ਕੀਤਾ ਗਿਆ। ਫਿਰ ਗੁਰੂ ਦੇ ਪਿਆਰੇ ਸਵਾਗਤ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਕੀਤੇ ਇਸਨੇ, ਇੱਜ਼ਤ ਨਾਲ ਅਦਬ ਦਿੱਤਾ। ਸੋਹਣਾ ਜਵਾਨ ਢੀਲ ਡੌਲ ਵੇਖ ਕੇ ਨਾ ਬੜਾ ਪ੍ਰਸੰਨ ਹੋਇਆ ਗੁਰੂ ਦੇ ਪਿਆਰੋ ਜਹਾਂਗੀਰ। 500 ਰੁਪਏ ਰੋਜ਼ ਦਾ ਗੁਰੂ ਸਾਹਿਬ ਜੀ ਨਾਲ ਜਿਹੜਾ ਹੈ ਮਿੱਤਰਤਾ ਵਧਾਉਣ ਦੇ ਯਤਨ ਕੀਤੇ ਗਏ। ਹੁਣ ਉਸ ਤੋਂ ਬਾਅਦ ਗੁਰੂ ਦੇ ਪਿਆਰੇ ਗੁਰੂ ਮਹਾਰਾਜ ਨੂੰ ਨਾਲ ਲੈ ਕੇ ਜਹਾਂਗੀਰ ਸ਼ਿਕਾਰ ਨੂੰ ਚੜ੍ਹਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਲੈ ਕੇ, ਕਿਉਂਕਿ ਜਹਾਂਗੀਰ ਜਿਹੜਾ ਸੀ ਨਾ ਇਹ ਬੜਾ ਬੰਦੇ ਨੂੰ ਪਰਖਦਾ ਸੀ। ਗੁਰੂ ਸਾਹਿਬ ਜੀ ਨੂੰ ਨਾਲ ਲੈ ਕੇ ਜਹਾਂਗੀਰ ਸ਼ਿਕਾਰ ਨੂੰ ਚੜ੍ਹਿਆ, ਜੰਗਲ ਵੱਲ ਚਲ ਗਏ। ਇੱਥੋਂ ਇੱਕ ਗਰਜਦਾ ਹੋਇਆ ਬੱਬਰ ਸ਼ੇਰ ਨਿਕਲਿਆ ਗੁਰੂ ਦੇ ਪਿਆਰਿਓ, ਜਿਸ ਨੇ ਜਹਾਂਗੀਰ ਤੇ ਹਮਲਾ ਕੀਤਾ। ਜਹਾਂਗੀਰ ਦੇ ਸਾਥੀ ਸਾਰੇ ਲੁਕ ਗਏ ਉਸ ਵਕਤ, ਕਿਉਂਕਿ ਸ਼ੇਰ ਬੜਾ ਤਗੜਾ ਸੀ। ਜਦ ਉਹਨੇ ਸ਼ੇਰ ਨੇ ਦਹਾੜ ਮਾਰੀ ਤਾਂ ਉਹਦੇ ਸਾਥੀ ਜਿਹੜੇ ਸਨ ਜਹਾਂਗੀਰ ਦੇ ਸਾਰੇ ਲੁਕ ਗਏ। ਉਸੇ ਵੇਲੇ ਗੁਰੂ ਮਹਾਰਾਜ ਜੀ ਨੇ ਸ਼ੇਰ ਨੂੰ ਵੰਗਾਰ ਕੇ ਮਾਰਿਆ ਤੇ ਬਾਦਸ਼ਾਹ ਦੀ ਜਾਨ ਬਚਾ ਲਈ ਗੁਰੂ ਦੇ ਪਿਆਰਿਓ। ਇਸੇ ਤਰ੍ਹਾਂ ਗੁਰੂ ਦੇ ਪਿਆਰਿਓ ਹੁਣ ਗਵਾਲੀਅਰ ਦਾ ਕਿਲ੍ਹਾ, ਹੁਣ ਅੱਗੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਇਸ ਤੋਂ ਅੱਗੇ ਚਾਲੇ ਪਾਉਂਦੇ ਨੇ। ਇੱਕ ਨਜੂਮੀ ਨੂੰ ਚੰਦੂ ਨੇ ਸਿਖਾ ਪੜ੍ਹਾ ਰੱਖਿਆ ਹੋਇਆ ਸੀ ਤੇ ਰੁਪਈਆ ਦੇ ਕੇ ਭੇਜਿਆ ਹੋਇਆ ਸੀ, ਜਿਸ ਨੇ ਬਾਦਸ਼ਾਹ ਨੂੰ ਵਹਿਮ ਪਾਇਆ ਸੀ, ਤੇਰੇ ਤੇ ਸਾੜ ਸਤੀ ਆਉਣ ਵਾਲੀ ਹੈ। ਹੁਣ ਇਹ ਨਜੂਮੀ ਜਿਹੜਾ ਸੀ ਨਾ, ਇਹ ਬਾਦਸ਼ਾਹ ਨੂੰ ਕਹਿਣ ਲੱਗਿਆ, ਉਹਨੂੰ ਵਹਿਮ ਪਾਉਣ ਲੱਗਿਆ, ਜਿਵੇਂ ਪੰਡਿਤ ਲੋਕ ਵਹਿਮ ਪਾ ਦਿੰਦੇ ਨੇ, ਇਸੇ ਤਰ੍ਹਾਂ ਇੱਕ ਨਜੂਮੀ, ਜਿਵੇਂ ਮੁਸਲਿਮ ਧਰਮ ਦੇ ਵਿੱਚ ਨਜੂਮੀ ਕਿਹਾ ਜਾਂਦਾ ਹੈ, ਬਾਦਸ਼ਾਹ ਨੂੰ ਵਹਿਮ ਪਾਇਆ, ਤੇਰੇ ਤੇ ਸਾੜ ਸਤੀ ਆਉਣ ਵਾਲੀ ਹੈ, ਮਾੜਾ ਸਮਾਂ ਤੇਰੇ ਤੇ ਆਉਣ ਵਾਲੀ ਹੈ, ਇਸ ਦੀ ਕੋਈ ਉਪਾਅ ਕਰ ਲੈ। ਉਹਨੂੰ ਜਹਾਂਗੀਰ ਨੇ ਨਜੂਮੀ ਨੂੰ ਸਾੜ ਸਤੀ ਦਾ ਉਪਾਅ ਪੁੱਛਿਆ। ਉਸ ਨੇ ਦੱਸਿਆ, ਸੋਢੀ ਖੱਤਰੀ ਕੋਈ ਜਪੀ ਤਪੀ ਨੌਜਵਾਨ ਹੋਵੇ, ਜਿਸ ਦੇ ਨਾਮ ਨਾਲ ਹਰ ਤੇ ਗੋਬਿੰਦ ਦੇ ਸ਼ਬਦ ਲੱਗਦੇ ਹੋਣ। ਹੁਣ ਦੇਖੋ ਵੀ ਇਹਨੇ ਉਪਾਅ ਦੱਸਣਾ ਕੀਤਾ।
ਉਹ 40 ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚ ਬੈਠ ਕੇ ਜਾਪ ਕਰੇ ਤਾਂ ਇਹ ਦੁੱਖ ਮਿਟ ਸਕਦਾ ਹੈ। ਬਾਦਸ਼ਾਹ ਨੂੰ ਕਹਿਣ ਲੱਗਿਆ ਬਾਦਸ਼ਾਹ, ਪਰ ਐਸਾ ਜਵਾਨ ਮਿਲਣਾ ਕਠਨ ਹੈ, ਕੌਣ ਕਰੇ? ਚੰਦੂ ਘੱਟ ਜਿਹੜਾ ਸੀ ਨਾ, ਚੰਦੂ ਝੱਟ ਬੋਲ ਪਿਆ। ਚੰਦੂ ਨੂੰ ਗੁੱਸਾ ਸੀ, ਮੇਰੀ ਲੜਕੀ ਦੀ ਜਿਹੜੀ ਆ ਮੰਗਣੀ ਨਹੀਂ ਲੈਤੀ, ਕਿਉਂਕਿ ਗੁਰੂ ਦੇ ਪਿਆਰੋ ਇਹ ਉਸਨੇ ਬਦਲਾ ਲੈਣਾ ਸੀ ਚੰਦੂ ਨੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਚੰਦੂ ਦੀ ਲੜਕੀ ਦੇ ਜੋ ਰਿਸ਼ਤਾ ਸੀ ਉਹ ਲੈਤਾ ਨਹੀਂ ਸੀ। ਸਤਿਗੁਰੂ ਜੀ ਮੁੱਕਰ ਗਏ ਸਨ, ਨਹੀਂ ਵੀ ਅਸੀਂ ਤੁਹਾਡੀ ਲੜਕੀ ਦਾ ਰਿਸ਼ਤਾ ਨਹੀਂ ਲੈ ਸਕਦੇ, ਸੰਗਤ ਵੱਲੋਂ ਪ੍ਰਵਾਨ ਨਹੀਂ ਹੈ। ਜਦੋਂ ਸੰਗਤ ਵੱਲੋਂ ਪ੍ਰਵਾਨ ਹੋਏਗੀ ਤਾਂ ਅਸੀਂ ਲੈ ਲੈਂਦੇ, ਪਰ ਸੰਗਤ ਵੱਲੋਂ ਸਾਨੂੰ ਪ੍ਰਵਾਨਗੀ ਨਹੀਂ ਹੋਈ। ਸੰਗਤ ਨੇ ਕਹਿ ਦਿੱਤਾ ਵੀ ਚੰਦੂ ਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ, ਅਸੀਂ ਨਹੀਂ ਲੈਂਦੇ, ਅਸੀਂ ਸੰਗਤ ਦੀ ਵੀ ਮੰਨਣੀ ਹੈ। ਤੇ ਗੁਰੂ ਦੇ ਪਿਆਰੇ ਬਾਦਸ਼ਾਹ ਤੇ ਹੁਣ ਇਸ ਤਰ੍ਹਾਂ ਹੁਣ ਗੁਰੂ ਦੇ ਪਿਆਰੇ ਚੰਦੂ ਜਣਾ ਝੱਟ ਬੋਲ ਪਿਆ ਦਰਬਾਰ ਦੇ ਵਿੱਚ, ਜਹਾਂਗੀਰ ਦੇ ਦਰਬਾਰ 'ਚ, ਸਰਕਾਰ ਆਪ ਦਾ ਮਿੱਤਰ ਆਪ ਦੇ ਕੋਲ ਹੀ ਹੈ, ਤੁਹਾਡੇ ਕੋਲ ਹੀ ਐਸਾ ਮਿੱਤਰ ਹੈ, ਆਪ ਦਾ ਮਿੱਤਰ ਵੀ ਹੈ, ਉਸ ਤੇ ਇਹ ਸਾਰੇ ਅੱਖਰ ਲੱਗਦੇ ਵੀ ਹਨ, ਪਰ ਸੋਢੀ ਖੱਤਰੀ ਵੀ ਹੈ, ਗੁਰੂ ਨਾਨਕ ਦੀ ਗੱਦੀ ਤੇ ਹੁਣ ਹੋਣ ਕਰਕੇ ਜਪੀ ਤਪੀ ਵੀ ਹੈ, ਨਾਲ ਨਾਲ ਵੇ ਯੋਧੇ ਦੋਵੇਂ ਅੱਖਰ ਠੀਕ ਲੱਗਦੇ ਹਨ। ਹਰ ਗੋਬਿੰਦ ਉਹ ਤੁਹਾਡੇ ਦੁੱਖ ਹਟਾਉਣ ਦੇ ਲਈ ਇੰਨੀ ਗੱਲ ਵੀ ਨਹੀਂ ਮੰਨ ਸਕਣਗੇ, ਇੰਨੀ ਗੱਲ ਤੁਹਾਡੀ ਮੰਨ ਨਹੀਂ ਲੱਗਣ ਲੱਗੀ, ਫਿਰ ਮਿੱਤਰਤਾ ਕਾਹਦੀ ਹੋਈ? ਜਹਾਂਗੀਰ ਨੇ ਗੁਰੂ ਜੀ ਨੂੰ ਕਹਿ ਦਿੱਤਾ, ਆਪ ਮੇਰੀ ਜਾਨ ਬਚਾਉਣ ਤੇ ਸਾੜ ਸਤੀ ਹਟਾਉਣ ਦੇ ਲਈ ਜੇ ਤੁਸੀਂ 40 ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਪ ਤਪ ਕਰੋ ਤਾਂ ਮੇਰਾ ਸਾਰਾ ਪ੍ਰਬੰਧ ਜਿਹੜਾ ਹੈ ਨਾ ਉਹ ਠੀਕ ਹੋ ਜਾਵੇਗਾ, ਜਿਹੜਾ ਸਾੜ ਸਤੀ ਆ ਉਹ ਠੀਕ ਹੋ ਜਾਵੇਗਾ। ਇਸ ਨੇ ਕਹਿਣਾ ਕੀਤਾ, ਮੈਂ ਤੁਹਾਡਾ ਸਾਰਾ ਪ੍ਰਬੰਧ ਕਰ ਦੇਵਾਂਗਾ, ਸਾਰਾ ਪ੍ਰਬੰਧ ਹੋ ਜਾਵੇਗਾ, ਕਿਸੇ ਗੱਲ ਦੀ ਕਿਸੇ ਚੀਜ਼ ਦੀ ਤੋੜਾ ਨਹੀਂ ਰਹੇਗੀ। ਸਤਿਗੁਰੂ ਜੀ ਨੂੰ ਇਸ ਤਰ੍ਹਾਂ ਕਹਿਣ ਲੱਗਿਆ, ਕਹਿੰਦੇ 40 ਦਿਨ ਆਪ ਕਿਲ੍ਹੇ ਦੇ ਵਿੱਚ ਰਹਿ ਕੇ ਕਹਿੰਦੇ ਵੀ ਤਪ ਕਰੋ, ਚਲੀਸਾ ਕੱਢੋ। ਸਤਿਗੁਰੂ ਜੀ ਨੂੰ ਕਹਿੰਦੇ, ਸਤਿਗੁਰੂ ਜੀ ਨੇ ਕਿਹਾ ਅਸੀਂ ਚਲੇ ਜਾਂਦੇ ਹਾਂ, ਪਰ ਜਿਹਦੇ ਉੱਤੇ ਸਾੜ ਸਤੀ ਆਈ ਹੋਈ ਹੈ ਨਾ, ਉਸ ਨੂੰ ਕਹਿੰਦੇ ਵੀ ਛੱਡੇਗੀ ਨਹੀਂ, ਫਿਰ ਉਸ ਨੂੰ ਛੱਡੇਗੀ ਨਹੀਂ। ਇਹ ਆਖ ਕੇ ਗੁਰੂ ਮਹਾਰਾਜ ਪੰਜਾਂ ਸਿੱਖਾਂ ਸਮੇਤ ਗਵਾਲੀਅਰ ਚਲੇ ਗਏ। ਗੁਰੂ ਦੇ ਪਿਆਰੋ ਦਿੱਲੀ ਤੋਂ ਗਵਾਲੀਅਰ ਚਲੇ ਗਏ। ਇੱਥੇ ਹੁਣ 52 ਰਾਜੇ ਅੱਗੇ ਹੀ ਜਹਾਂਗੀਰ ਦੀ ਉਮਰ ਕੈਦ ਕੀਤੇ ਹੋਏ ਸਨ।
ਹੁਣ ਕੋਈ ਵਿਉਂਤਬੰਦੀ ਦੇ ਨਾਲ ਸਤਿਗੁਰੂ ਜੀ ਨੂੰ ਕੈਦ ਕਰਨਾ ਚਾਹੁੰਦਾ ਸੀ ਜਹਾਂਗੀਰ ਵੀ, ਵਿਉਂਤਬੰਦੀ ਦੇ ਨਾਲ, ਕੋਈ ਵਿਧੀ ਦੇ ਨਾਲ ਸਤਿਗੁਰੂ ਜੀ ਨੂੰ ਵੀ ਇਹ ਕੋਈ ਆਪ ਦੀ ਕੋਈ ਤਖਤ ਨਾ ਬਣਾਵੇ, ਆਪ ਦਾ ਸਿੱਖ ਅੱਗੇ ਯੋਧੇ ਨਾ ਬਣਾਵੇ। ਤੇ ਗੁਰੂ ਦੇ ਪਿਆਰਿਓ, ਇਹ ਚੰਦੂ ਨੂੰ ਵੀ ਸਾੜ ਸੀ, ਉਧਰ ਮਿਹਰਬਾਨ ਨੂੰ ਵੀ ਸਾੜ ਸੀ, ਉਧਰ ਗੁਰੂ ਦੇ ਪਿਆਰਿਓ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਰਹਿਣ ਵਾਲਾ ਗੁਰੂ ਦੇ ਪਿਆਰਿਓ। ਹੁਣ ਇਹ ਸਾਰੇ ਗੁਰੂ ਘਰ ਦੇ ਨਾਲ ਸੰਬੰਧ ਵੀ ਰੱਖਦੇ ਸਨ, ਪਰ ਸਾੜ ਉਹਨਾਂ ਤੇ ਵੀ ਸੀ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਚਲੇ ਜਾਂਦੇ ਹਾਂ, ਪਰ ਦੇਖੋ ਵੀ ਜਿਹੜੇ ਸਾੜ ਸਤੀ ਆਈ ਹੋਈ ਹੈ ਨਾ, ਜਿਸ ਨੂੰ ਵੀ ਆਈ ਆ ਉਸ ਨੂੰ ਛੱਡੇਗੀ ਨਹੀਂ ਫਿਰ ਇਹ। ਸਤਿਗੁਰੂ ਜੀ ਨੇ ਹਾਂ ਕਹਿ ਦਿੱਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਗਵਾਲੀਅਰ ਚਲੇ ਗਏ। ਇੱਥੇ 52 ਰਾਜੇ ਅੱਗੇ ਜਹਾਂਗੀਰ ਨੇ ਉਮਰ ਕੈਦ ਕੀਤੀ ਹੋਏ ਸਨ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਇਹਨਾਂ ਨੂੰ ਠੰਡ ਪਈ, ਨਿਹਾਲ ਹੋਏ। 52 ਜਿਹੜੇ ਰਾਜੇ ਸਨ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਜੋ ਰੁਪਈਏ ਮਹਾਰਾਜ ਦੇ ਖਰਚੇ ਲਈ ਆਉਂਦਾ ਸੀ, ਉਸ ਰਾਜਿਆਂ ਨੂੰ ਸਤਿਗੁਰੂ ਜੀ ਖਵਾ ਦਿੰਦੇ। ਜੋ ਵੀ ਆਉਣਾ, ਜੋ ਵੀ ਲੰਗਰ ਪਾਣੀ ਬਣ ਕੇ ਆਉਣਾ ਗੁਰੂ ਪਿਆਰਿਓ, ਉਹ ਗੁਰੂ ਸਾਹਿਬ ਜੀ ਸਾਰੇ ਰਾਜਿਆਂ ਨੂੰ ਵੰਡ ਦਿੰਦੇ ਸਨ। ਆਪਣੇ ਸੇਵਾਦਾਰ ਨਾਲ ਸਨ ਸਤਿਗੁਰੂ ਜੀ ਦੇ, ਗੁਰੂ ਦੇ ਪਿਆਰਿਓ। ਪਰ ਸਤਿਗੁਰੂ ਜੀ ਆਖਦੇ ਸਨ, ਇਹਨਾਂ ਸਾਰਿਆਂ ਨੂੰ ਆਪਾਂ ਕਿਉਂਕਿ ਵੰਡ ਕੇ ਛਕਣ ਵਾਲਿਆਂ ਦੇ ਵਿੱਚੋਂ ਆ, ਆਪਾਂ ਇਕੱਲੇ ਇੱਥੇ ਬਹਿ ਕੇ ਖਾ ਨਹੀਂ ਸਕਦੇ। ਗੁਰੂ ਦੇ ਪਿਆਰਿਓ, ਭਾਵੇਂ ਸਿੰਘ ਜੇਲ੍ਹ ਵਿੱਚ ਵੀ ਹੋਣ ਨਾ, ਕੋਈ ਫਲ ਫਰੂਟ ਕੋਈ ਵੀ ਚੀਜ਼ ਉਹਨਾਂ ਨੂੰ ਦੇਣ ਵਾਸਤੇ ਜਾਂ ਉਹ ਵੰਡ ਕੇ ਖਾਂਦੇ ਨੇ, ਆਪ ਨਹੀਂ ਖਾਂਦੇ ਜਿਹੜੇ ਗੁਰੂ ਕੇ ਪਿਆਰੇ ਨੇ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਆਖਣ ਲੱਗੇ ਆਪਣੇ ਸਿੱਖਾਂ ਨੂੰ ਵੀ ਸਾਰਿਆਂ ਨੂੰ ਜੋ ਵੀ ਸਾਡਾ ਆਏਗਾ ਬਣ ਕੇ ਪ੍ਰਸਾਦਾ ਪਾਣੀ, ਸਾਰਿਆਂ ਨੂੰ ਵੰਡ ਕੇ ਛਕਣਾ ਹੈ, ਸਾਰਿਆਂ ਵਿੱਚ ਵੰਡ ਕੇ ਛਕਣਾ। ਸਤਿਗੁਰੂ ਜੀ ਰਾਜਿਆਂ ਨੂੰ ਵੀ ਖਵਾ ਦਿੰਦੇ। ਹੁਣ ਹਰਦਾਸ ਦਰੋਗਾ ਸੀ, ਵਜ਼ੀਰ ਖਾਂ ਦੀ ਸੰਗਤ ਕਰਕੇ ਗੁਰੂ ਘਰ ਦਾ ਸ਼ਰਧਾਲੂ ਬਣ ਚੁੱਕਾ ਸੀ ਇਹ ਵੀ, ਜਿਹੜਾ ਸੀ ਹਰਦਾਸ। ਵਜ਼ੀਰ ਖਾਂ ਸੀ ਜਿਹੜਾ, ਉਹ ਰੋਜ਼ ਸੁਖਮਨੀ ਸਾਹਿਬ ਗੁਰੂ ਦੇ ਪਿਆਰੋ ਸੁਣਿਆ ਕਰਦਾ ਸੀ ਗੁਰੂ ਕੇ ਸਿੱਖਾਂ ਕੋਲੋਂ। ਬਾਦਸ਼ਾਹ ਦਾ ਹੁਕਮਨਾਮਾ ਪੁੱਜਾ, ਗੁਰੂ ਮਹਾਰਾਜ ਨੂੰ ਕੋਈ ਵੀ ਤਕਲੀਫ ਨਾ ਹੋਵੇ। ਜਹਾਂਗੀਰ ਕਹਿਣ ਲੱਗਿਆ, 100 ਰੁਪਈਆ ਰੋਜ਼ ਇਹਨਾਂ ਦੀ ਭੇਟਾ ਆਪ ਜੀ ਨੇ ਦੇਣਾ ਹੈ, ਗੁਰੂ ਚਰਨਾਂ ਵਿੱਚ ਰੋਜ਼ 100 ਰੁਪਏ ਭੇਟਾ ਦੇਣਾ ਹੈ। ਫਿਰ ਇੱਕ ਜ਼ਹਿਰੀਲੀ ਗੁਰੂ ਦੇ ਪਿਆਰਿਓ ਪੁਸ਼ਾਕ ਗੁਰੂ ਜੀ ਨੂੰ ਪਾਉਣ ਵਾਸਤੇ ਬਣਾ ਕੇ ਭੇਜੀ ਗਈ। ਦਰੋਗਾ ਸਭ ਕੁਝ ਗੁਰੂ ਸਾਹਿਬ ਜੀ ਨੂੰ ਦੱਸ ਦਿੰਦਾ, ਗੁਰੂ ਸਾਹਿਬ ਜੀ ਨੂੰ ਸਾਰੀਆਂ ਗੱਲਾਂ। ਜਿਹੜਾ ਦਰੋਗਾ ਸੀ ਨਾ ਗੁਰੂ ਦੇ ਪਿਆਰਿਓ ਹਰਦਾਸ, ਇਹ ਦਰੋਗਾ ਸੀ, ਗੁਰੂ ਘਰ ਦਾ ਸ਼ਰਧਾਲੂ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਿਹੜੀਆਂ ਗੱਲਾਂ ਵਿਉਂਤਬੰਦੀ ਦੇ ਨਾਲ ਗੁਰੂ ਪਿਆਰਿਓ, ਹੁਣ ਉਹ ਜ਼ਹਿਰੀਲੀ ਪੋਸ਼ਾਕ ਪਵਾ ਕੇ ਗੁਰੂ ਸਾਹਿਬ ਜੀ ਨੂੰ ਮਰਵਾਉਣਾ ਚਾਹੁੰਦੇ ਸਨ।
ਵਿਉਂਤਬੰਦੀ ਤਾਂ ਇਹ ਸੀ ਵੀ ਇੱਥੇ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਮਾਰ ਦਈਏ, ਵੀ ਬਾਹਰ ਨਾ ਨਿਕਲਣ ਦਈਏ। ਵਿਉਂਤਬੰਦੀ ਦੇਖੋ ਇਹ ਸੀ। ਭਾਈ ਜੇਠਾ ਜੀ ਇੱਕ ਦਿਨ ਸ਼ੇਰ ਦੇ ਰੂਪ ਵਿੱਚ ਕਹਿੰਦੇ ਬਾਦਸ਼ਾਹ ਦੇ ਪਲੰਘ ਕੋਲ ਜਾ ਕੇ ਗਰਜੇ। ਜਹਾਂਗੀਰ ਨੇ ਗੁਰੂ ਜੀ ਨੂੰ ਯਾਦ ਕੀਤਾ, ਤੁਸਾਂ ਸ਼ੇਰ ਤੋਂ ਬਚਾਇਆ ਸੀ ਮੈਨੂੰ ਸੁਪਨੇ ਦੇ ਵਿੱਚ। ਕਹਿੰਦੇ ਵੀ ਜਹਾਂਗੀਰ ਕਹਿੰਦਾ ਤੁਸੀਂ ਮੈਨੂੰ ਬਚਾਇਆ ਸੀ। ਤਾਂ ਗੁਰੂ ਜੀ ਦਾ ਨਾਮ ਲੈਂਦਿਆਂ ਸ਼ੇਰ ਗਾਇਬ ਹੋ ਗਿਆ। ਗੁਰੂ ਦੇ ਪਿਆਰਿਓ, ਰਾਤ ਵਾਲੀ ਘਟਨਾ ਬਾਦਸ਼ਾਹ ਨੇ ਸਵੇਰੇ ਦਰਬਾਰ ਵਿੱਚ ਪੀਰ ਜਲਾਲਦੀਨ ਕੋਲ ਆਖੀ। ਸਾਈਂ ਮੀਆਂ ਮੀਰ ਜੀ ਵੀ ਆ ਗਏ। ਜਦੋਂ ਪਤਾ ਲੱਗਿਆ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਹਨ, ਸਾਈਂ ਮੀਆਂ ਮੀਰ ਜੀ ਵੀ ਪਹੁੰਚ ਗਏ ਉੱਥੇ। ਉਹਨਾਂ ਕਿਹਾ, ਤੇਰਾ ਅਗਲਾ ਗੁਨਾਹ ਪਰਵਰਦਗਾਰ ਮਾਫ ਨਹੀਂ ਕਰ ਸਕਦਾ। ਉਹਨਾਂ ਨੇ ਇਹ ਕਿਹਾ ਜਹਾਂਗੀਰ ਨੂੰ। ਗੁਰੂ ਦੇ ਪਿਆਰਿਓ, ਜਹਾਂਗੀਰ ਨੂੰ ਕਿਹਾ ਸਾਈਂ ਮੀਆਂ ਮੀਰ ਜੀ ਨੇ, ਕਿਉਂਕਿ ਫਕੀਰ ਸੀਗੇ, ਕਹਿਣ ਲੱਗੇ, ਜਹਾਂਗੀਰ ਬਾਦਸ਼ਾਹ ਹੈ, ਤੇਰੇ ਮਨ ਵਿੱਚ ਖੋਟ ਹੈ। ਤੂੰ ਜਿਸ ਨੂੰ ਕੈਦ ਕਰੀ ਬੈਠਾ ਹੈ, ਇਹ ਕੋਈ ਮਾਮੂਲੀ ਸ਼ੈ ਨਹੀਂ ਹੈ। ਇਹਨੂੰ ਤੂੰ ਕੈਦ ਨਹੀਂ ਕਰ ਸਕਦਾ। ਇਹ ਤੈਨੂੰ ਕੈਦ ਕਰ ਸਕਦੇ ਨੇ, ਤੂੰ ਇਹਨਾਂ ਨੂੰ ਕੈਦ ਨਹੀਂ ਕਰ ਸਕਦਾ। ਇਹ ਚੀਜ਼ ਨੇ ਇਹ। ਹੁਣ ਫਕੀਰ ਨੂੰ ਪਤਾ ਸੀ ਗੁਰੂ ਦੇ ਪਿਆਰਿਓ, ਇਹ ਗੁਨਾਹ ਜਿਹੜੇ ਤੂੰ ਕੀਤੇ ਨੇ ਪਰਵਰਦਗਾਰ ਮਾਫ ਨਹੀਂ ਕਰ ਸਕਦਾ ਤੈਨੂੰ। ਗੁਰੂ ਦੇ ਪਿਆਰਿਓ, ਤੂੰ ਉਸ ਚੰਡਾਲ ਚੰਦੂ ਦੇ ਆਖੇ ਲੱਗ ਕੇ ਗੁਰੂ ਹਰਗੋਬਿੰਦ ਸਾਹਿਬ ਖੁਦਾ ਦੇ ਨੂਰ ਨੂੰ ਕਿਲ੍ਹੇ ਦੇ ਵਿੱਚ ਕੈਦ ਕਰ ਲਿਆ, ਚੰਦੂ ਦੇ ਆਖੇ ਲੱਗ ਕੇ ਤੂੰ। ਗੁਰੂ ਦੇ ਪਿਆਰਿਓ, ਤੈਨੂੰ ਦੋਜ਼ਖ ਵਿੱਚ ਪਾ ਰਿਹਾ ਏ, ਤੈਨੂੰ ਦੋਜ਼ਖ ਵਿੱਚ ਪਾ ਰਿਹਾ ਹੈ, ਤੈਨੂੰ ਉਸ ਦਰਗਾਹ ਦੇ ਵਿੱਚ ਥਾਂ ਨਹੀਂ ਮਿਲਣੀ। ਮੀਆਂ ਮੀਰ ਜੀ ਨੇ ਚੰਦੂ ਦੇ ਸਾਰੇ ਪਾਜ ਜਿਹੜੇ ਉਘਾੜ ਕੇ ਰੱਖ ਦਿੱਤੇ, ਸਾਰੇ ਪਾਜ ਖੋਲ੍ਹ ਦਿੱਤੇ ਚੰਦੂ ਦੇ। ਜਹਾਂਗੀਰ ਕੰਬਿਆ। ਇਹ ਗੱਲ ਫਕੀਰ ਦੇ ਮੁਖ ਚੋਂ ਸੁਣ ਕੇ ਨਾ ਜਹਾਂਗੀਰ ਕੰਬ ਉੱਠਿਆ। ਵਜ਼ੀਰ ਖਾਨ ਨੂੰ ਭੇਜਿਆ, ਗੁਰੂ ਸਾਹਿਬ ਜੀ ਨੂੰ ਲਿਆਓ ਜਾ ਕੇ। ਗੁਰੂ ਦੇ ਪਿਆਰਿਓ, ਜਾ ਕੇ ਗੁਰੂ ਸਾਹਿਬ ਜੀ ਨੂੰ ਲਿਆਓ, ਕਿਉਂਕਿ ਜਦੋਂ ਫਕੀਰ ਨੇ ਵਚਨ ਕਹਿ ਦਿੱਤੇ ਨਾ, ਜਹਾਂਗੀਰ ਕੰਬ ਉੱਠਿਆ ਵੀ ਇਹ ਤਾਂ ਮੈਂ ਪਾਪ ਕਰ ਬੈਠਾ, ਬਹੁਤ ਗਲਤ ਕੰਮ ਕਰ ਬੈਠਾ ਮੈਂ ਤਾਂ ਇਹ। ਮੈਨੂੰ ਤਾਂ ਪਤਾ ਹੀ ਨਹੀਂ ਸੀ, ਇੱਕ ਬੰਦੇ ਦੇ ਆਖੇ ਲੱਗ ਕੇ ਮੈਂ ਤਾਂ ਖੁਦਾ ਦੇ ਨੂਰ ਨੂੰ ਹੀ ਬੰਦ ਕਰੀ ਬੈਠਾ। ਅੱਖਾਂ ਖੁੱਲ੍ਹ ਗਈਆਂ ਜਹਾਂਗੀਰ ਦੀਆਂ। ਜਹਾਂਗੀਰ ਕਹਿਣ ਲੱਗਿਆ ਗੁਰੂ ਦੇ ਪਿਆਰੇ ਵਜ਼ੀਰ ਖਾਨ ਨੂੰ, ਜਾਓ ਕਹਿੰਦੇ ਸਤਿਗੁਰਾਂ ਨੂੰ ਲੈ ਕੇ ਆਓ, ਮਹਾਰਾਜ ਨੂੰ ਲੈ ਕੇ ਆਓ। ਗੁਰੂ ਮਹਾਰਾਜ ਕੋਲ ਪੁੱਜ ਕੇ ਵਜ਼ੀਰ ਖਾਨ ਨੇ ਮੱਥਾ ਟੇਕਿਆ।
ਕਿਉਂਕਿ ਸ਼ਰਧਾਲੂ ਸੀ ਇਹ। ਜਿਹੜਾ ਵਜ਼ੀਰ ਖਾਂ ਸੀ ਨਾ, ਇਹ ਗੁਰੂ ਸਾਹਿਬ ਜੀ ਦਾ ਸ਼ਰਧਾਲੂ ਸੀ ਬੜਾ। ਮੱਥਾ ਟੇਕਿਆ, ਬੇਨਤੀ ਕੀਤੀ, ਬਾਦਸ਼ਾਹ ਆਪ ਜੀ ਨੂੰ ਯਾਦ ਕਰਦਾ ਮਹਾਰਾਜ। ਮਹਾਰਾਜ ਨੇ ਕਿਹਾ, ਅਸੀਂ ਇੱਥੇ ਹੀ ਚੰਗੇ ਹਾਂ, ਇਸ ਜਗ੍ਹਾ ਤੇ ਬੈਠੇ ਹਾਂ, ਚੰਗੇ ਹਾਂ, ਮੌਜ ਕਰ ਰਹੇ ਹਾਂ, ਸਾਰੇ ਰਲ ਕੇ ਇੱਥੇ ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਰਚਨਾ ਲੱਗੀ ਹੋਈ ਹੈ। ਮਹਾਰਾਜ ਕਹਿੰਦੇ ਇੱਥੇ ਮੌਜ ਬੜੀ ਹੈ। ਸਤਿਗੁਰੂ ਕਹਿੰਦੇ ਜੇ ਜ਼ਰੂਰ ਹੀ ਜਾਣਾ ਹੈ ਤਾਂ ਫਿਰ ਰਾਜੇ ਕੈਦੀ ਸਭ ਨਾਲ ਜਾਣਗੇ। ਫਿਰ ਜੇ ਜ਼ਰੂਰੀ ਜਾਣਾ ਹੈ ਨਾ, ਫਿਰ ਕਹਿੰਦੇ ਵੀ ਸਾਰੇ ਕਹਿੰਦੇ ਵੀ ਫਿਰ ਇਹ ਕੈਦੀ ਵੀ ਮੇਰੇ ਨਾਲ ਹੀ ਜਾਣਗੇ। ਵਜ਼ੀਰ ਖਾਂ ਦਿੱਲੀ ਗਿਆ, ਫਿਰ ਦੁਬਾਰੇ ਦਿੱਲੀ ਗਿਆ, ਸਾਰੀ ਗੱਲ ਦੱਸੀ। ਫਿਰ ਗਵਾਲੀਅਰ ਆਇਆ ਗੁਰੂ ਦੇ ਪਿਆਰਿਓ। ਹੁਣ ਵਜ਼ੀਰ ਖਾਂ ਜਿਹੜਾ ਦੁਬਾਰੇ ਫਿਰ ਗਵਾਲੀਅਰ ਆਇਆ ਤੇ ਬੇਨਤੀ ਕੀਤੀ, ਜਿਤਨੇ ਰਾਜੇ ਆਪ ਜੀ ਦਾ ਪੱਲਾ ਫੜ ਕੇ ਨਿਕਲ ਸਕਣਗੇ, ਨਿਕਲ ਜਾਣਗੇ, ਗੁਰੂ ਸਾਹਿਬ ਜੀ ਉਨੇ ਹੀ ਰਾਜਿਆਂ ਨੂੰ ਰਿਹਾ ਕਰ ਸਕਦੇ ਨੇ। ਹੁਣ ਇਹ ਜਹਾਂਗੀਰ ਨੇ ਉਪਦੇਸ਼ ਦੇ ਦਿੱਤਾ, ਹੁਕਮਨਾਮਾ ਦੇ ਦਿੱਤਾ ਵੀ ਗੁਰੂ ਸਾਹਿਬ ਜੀ ਨੂੰ ਇੰਨੀ ਖੁੱਲ੍ਹ ਹੈ ਕਿ ਗੁਰੂ ਸਾਹਿਬ ਜੀ ਆਪਣੇ ਪੈਸਾਖ ਦੇ ਚੋਲੇ ਦੇ ਕਲੀ ਦੇ ਨਾਲ ਪੱਲਾ ਫੜਾ ਕੇ ਜਿੰਨੇ ਵੀ ਲਿਜਾ ਸਕਦੇ ਨੇ ਉਹ ਲੈ ਜਾਣ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਗੁਰੂ ਦੇ ਪਿਆਰਿਓ, ਹੁਣ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰੂ ਦੇ ਪਿਆਰਿਓ ਸਭ ਨੂੰ ਇੱਕ ਇੱਕ ਜਿਹੜਾ ਸੀ ਨਾ ਗੁਰੂ ਦੇ ਪਿਆਰਿਓ, ਗੁਰੂ ਸਾਹਿਬ ਜੀ ਨੇ 50 ਕਲੀਆਂ ਵਾਲਾ ਜਾਮਾ ਪਹਿਨ ਲਿਆ। 50 ਕਲੀਆਂ ਵਾਲਾ ਜਾਮਾ ਗੁਰੂ ਦੇ ਪਿਆਰਿਓ ਪਹਿਨ ਲਿਆ, ਸਭ ਨੂੰ ਇੱਕ ਇੱਕ ਕਲੀ ਫੜਾ ਲਈ। ਦੋ ਰਹਿ ਗਏ, ਦੋ ਜਿਹੜੇ ਰਹਿ ਗਏ ਸਨ ਉਹਨਾਂ ਨੂੰ ਤਣੀਆਂ ਫੜਾ ਲਈਆਂ, ਜਿਵੇਂ ਚੋਲੇ ਦੀਆਂ ਨਾ, ਜਿਹੜੇ ਨਿਹੰਗ ਸਿੰਘ ਚੋਲੇ ਪਹਿਨਦੇ ਉਹਨਾਂ ਦੇ ਅੰਦਰਲੇ ਪਾਸੇ ਦੋ ਤਣੀਆਂ ਹੁੰਦੀਆਂ ਨੇ, ਜੋ ਅੰਦਰ ਤਣੀਆਂ ਦੇ ਤੌਰ ਤੇ ਉਹਨਾਂ ਨੂੰ ਕੱਸਿਆ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦੋ ਤਣੀਆਂ ਫੜਾ ਲਈਆਂ, ਸਭ ਰਿਹਾ ਕਰਵਾ ਦਿੱਤੇ। ਇੱਥੇ ਅੱਜ ਗੁਰੂ ਦੇ ਪਿਆਰੇ ਗੁਰਦੁਆਰਾ ਬੰਦੀ ਛੋੜ ਸੁਭਾਏਮਾਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ, ਜਿੱਥੇ ਗਵਾਲੀਅਰ ਗੁਰਦੁਆਰਾ ਸਾਹਿਬ ਉੱਥੇ ਅੱਜ ਵੀ ਸਤਿਗੁਰੂ ਜੀ ਦੇ ਯਾਦ ਦੇ ਵਿੱਚ ਇਤਿਹਾਸਕ ਗੁਰਦੁਆਰਾ ਸਾਹਿਬ ਬਣਿਆ ਹੈ। ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਹੁਣ ਅਗਲੀ ਜਿਹੜੀ ਹੈ ਗੱਲ, ਗੁਰੂ ਜੀ ਫਿਰ ਮਜਨੂੰ ਦੇ ਟਿੱਲੇ ਆ ਪਹੁੰਚੇ। ਹੁਣ ਦੁਬਾਰਾ ਫਿਰ ਗੁਰੂ ਸਾਹਿਬ ਜੀ ਪੜਾਅ ਦਰ ਪੜਾਅ ਕਰਦੇ ਹੋਏ ਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਿੱਲੀ ਆਏ।
ਮਹਾਰਾਜ ਜੀ ਦਿੱਲੀ ਆਏ, ਰਾਹ ਦੇ ਵਿੱਚ ਪੜਾਅ ਕਰਦੇ ਹੋਏ ਮਹਾਰਾਜ ਦਿੱਲੀ ਪੁੱਜੇ, ਜਿੱਥੇ ਮਜਨੂ ਦੇ ਟਿੱਲੇ ਗੁਰੂ ਸਤਿਗੁਰੂ ਜੀ ਪਹੁੰਚੇ। ਜਹਾਂਗੀਰ ਆਇਆ ਫਿਰ ਸਤਿਗੁਰੂ ਦੇ ਦਰਸ਼ਨ ਕਰਨ ਲਈ ਜਹਾਂਗੀਰ ਆਇਆ। ਚੰਦੂ ਨੂੰ ਗੁਰੂ ਜੀ ਦੇ ਹਵਾਲੇ ਕਰਕੇ ਬੇਅਦਬੀ ਦੀ ਖਿਮਾ ਮੰਗੀ। ਚੰਦੂ ਨੂੰ ਹਵਾਲੇ ਕੀਤਾ ਗੁਰੂ ਸਾਹਿਬ ਜੀ ਦੇ ਵੀ ਆਹ ਤੁਹਾਡਾ ਦੋਸ਼ੀ ਹੈ, ਇਹਨੇ ਬੇਅਦਬੀ ਕੀਤੀ ਹੈ, ਇਹਨੇ ਬੇਅਦਬੀ ਕਰਵਾਈ ਹੈ, ਮੇਰੀ ਕੋਈ ਗਲਤੀ ਨਹੀਂ। ਜਹਾਂਗੀਰ ਕਹਿਣ ਲੱਗਿਆ। ਜਹਾਂਗੀਰ ਕਹਿੰਦਾ, ਸੱਚੇ ਪਾਤਸ਼ਾਹ, ਮੈਨੂੰ ਦਰਗਾਹ ਵਿੱਚ ਥਾਂ ਮਿਲ ਜੇ, ਸਾਰੀ ਗਲਤੀ ਇਹਦੀ ਹੈ, ਚੁਗਲੀ ਇਹਨੇ ਕੀਤੀ ਹੈ, ਬੇਅਦਬੀ ਇਹਨੇ ਕਰਵਾਈ ਹੈ, ਆਪ ਜੀ ਨੂੰ ਮੈਂ ਕੈਦ ਨਹੀਂ ਸੀ ਕਰ ਸਕਦਾ। ਜੇ ਸਾਈਂ ਮੀਆਂ ਮੀਰ ਜੀ ਨਾ ਆਉਂਦੇ ਤਾਂ ਮੇਥੋਂ ਤਾਂ ਬਹੁਤ ਵੱਡਾ ਗੁਨਾਹ ਹੋ ਜਾਣਾ ਸੀ। ਕਹਿੰਦੇ ਵੀ ਹਵਾਲੇ ਕਰ ਦਿੱਤੇ ਚੰਦੂ ਨੂੰ ਗੁਰੂ ਸਾਹਿਬ ਜੀ ਨੇ। ਸਿੱਖਾਂ ਨੇ ਫਿਰ ਦੁਸ਼ਟ ਦੀਆਂ ਨਾ ਬਾਹਾਂ ਬੰਨ੍ਹ ਲਈਆਂ, ਇਹ ਚੰਦੂ ਦੀ ਬਾਹਾਂ ਬੰਨ੍ਹ ਲਈਆਂ, ਨੱਕ ਵਿੱਚ ਗੁਰੂ ਦੇ ਪਿਆਰੇ ਰਿੱਛ ਵਾਂਗ ਨਕੇਲ ਪਾ ਲਈ ਸਿੰਘਾਂ ਨੇ, ਨਕੇਲ ਪਾ ਲਈ। ਲਾਹੌਰ ਲਿਆ ਕੇ ਸਾਰੇ ਬਾਜ਼ਾਰ ਦੇ ਵਿੱਚ ਫੇਰਿਆ ਗਿਆ ਚੰਦੂ ਨੂੰ, ਕਿਉਂਕਿ ਲਾਹੌਰ ਦਾ ਰਹਿਣ ਵਾਲਾ ਸੀ। ਇਸੇ ਚੰਦੂ ਨੇ ਗੁਰੂ ਸਾਹਿਬ ਜੀ ਦੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ, ਗੁਰੂ ਦੇ ਪਿਆਰਿਓ, ਜਿਹੜਾ ਰੇਤ ਦਾ ਕਰਛਾ ਨਾ, ਰੇਤ ਭਰ ਭਰ ਕੇ ਕਰਛਾ ਉਹ ਸਤਿਗੁਰੂ ਜੀ ਦੇ ਸਿਰ ਤੇ ਪਵਾਉਂਦਾ ਰਿਹਾ, ਗਰਮ ਰੇਤਾ। ਗੁਰੂ ਦੇ ਪਿਆਰਿਓ, ਕਹਿੰਦੇ ਲੋਕ ਉਸ ਦੇ ਸਿਰ ਸਵਾਹ ਪਾਉਂਦੇ ਤੇ ਛਿੱਤਰ ਮਾਰਦੇ ਫਿਰ ਲਾਹੌਰ ਦੇ ਬਾਜ਼ਾਰ ਵਿੱਚ ਮੂੰਹ ਕਾਲਾ ਕੀਤਾ ਹੋਇਆ। ਜਦੋਂ ਫਿਰ ਕਹਿੰਦੇ ਗੁਰਦਿੱਤੇ ਭੜਭੁੱਜੇ ਦੀ ਦੁਕਾਨ ਕੋਲ ਗੁਰੂ ਦੇ ਪਿਆਰੇ ਕੋਲੋਂ ਲੰਘਣ ਲੱਗੇ ਨਾ, ਕਹਿਣ ਲੱਗਾ, ਖੜ੍ਹ ਜੋ, ਖੜ੍ਹ ਜੋ ਭਾਈ, ਦੁਸ਼ਟਾਂ ਨੂੰ ਤੂੰ ਮੇਰੇ ਕੋਲੋਂ ਕਹਿੰਦੇ ਵੀ ਧੱਕੇ ਕੇ ਨਾਲ ਕਹਿੰਦੇ ਗੁਰੂ ਸਾਹਿਬ ਜੀ ਦੇ ਕਹਿੰਦੇ ਸੀਸ ਪਰ ਕਹਿੰਦੇ ਰੇਤਾ ਪਵਾਉਂਦਾ ਰਿਹਾ ਨਾ ਤੂੰ। ਗੁਰੂ ਦੇ ਪਿਆਰਿਓ, ਕਹਿੰਦੇ ਖੜ੍ਹ ਜੋ, ਇਸ ਦੁਸ਼ਟ ਨੂੰ ਕਹਿੰਦੇ ਮੇਰੇ ਕੋਲ ਲੈ ਕੇ ਆਓ। ਗੁਰੂ ਦੇ ਪਿਆਰਿਓ, ਉਹ ਕਹਿੰਦੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕਹਿੰਦੇ ਵੀ ਇਸ ਦੁਸ਼ਟ ਨੇ ਕਹਿੰਦੇ ਮੇਰੇ ਕੋਲੋਂ ਕਹਿੰਦੇ ਵੀ ਬੜੇ ਕਹਿੰਦੇ ਪਾਪ ਕਰਵਾਏ ਨੇ ਇਸ ਦੁਸ਼ਟ ਨੇ। ਕਹਿੰਦੇ ਵੀ ਖੜੋ, ਤੂੰ ਮੇਰੇ ਕੋਲੋਂ ਕਹਿੰਦੇ ਧੱਕੇ ਨਾਲ ਗੁਰੂ ਸਾਹਿਬ ਦੇ ਸੀਸ ਪਰ ਰੇਤ ਦੇ ਕੜਛੇ ਪਵਾਏ, ਵੇਖ ਲੈ ਉਹੀ ਕੜਛਾ ਹੈ ਜਿਸ ਕੜਛੇ ਨਾਲ ਮੈਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਿਰ ਦੇ ਉੱਤੇ ਰੇਤ ਪਾਏ ਸਨ, ਇਹ ਉਹੀ ਕੜਛਾ ਹੈ। ਜ਼ੋਰ ਦੀ ਮਾਰਿਆ ਉਸ ਦੇ ਸਿਰ ਵਿੱਚ, ਉਸ ਦੀ ਮੌਤ ਹੋ ਗਈ। ਉਸੇ ਕੜਛੇ ਦੇ ਨਾਲ ਉਸ ਦੀ ਮੌਤ ਹੋ ਗਈ, ਕੁੱਤੇ ਦੀ ਮੌਤ ਮਰਿਆ ਗੁਰੂ ਦੇ ਪਿਆਰਿਓ। ਭਾਵ ਸਾਰੇ ਬਾਜ਼ਾਰ ਦੇ ਵਿੱਚ ਫੇਰ ਫੇਰ ਕੇ ਜੁੱਤੀਆਂ ਪਵਾ ਪਵਾ ਕੇ ਲੋਕਾਂ ਨੇ ਜੁੱਤੀਆਂ ਮਾਰੀਆਂ, ਹਰੇਕ ਦੇ ਮੂੰਹ ਤੇ ਚਪੇੜ ਖਾਧੀ ਚੰਦੂ ਨੇ। ਗੁਰੂ ਘਰ ਦਾ ਦੋਸ਼ੀ ਹੈ ਤੂੰ, ਗੁਰੂ ਘਰ ਦਾ ਤੂੰ ਦੁਸ਼ਟ ਬਣਿਆ, ਤੇ ਕਹਿੰਦੇ ਵੀ ਤੂੰ ਗਲੀ ਗਲੀ ਵਿੱਚ ਛਿੱਤਰ ਖਾ, ਮੂੰਹ ਕਾਲਾ ਹੋਇਆ। ਗੁਰੂ ਦੇ ਪਿਆਰਿਓ, ਕੁੱਤੇ ਦੀ ਮੌਤ ਮਰ ਗਿਆ। ਜੈਸਾ ਕਰੇ ਸੋ ਤੈਸਾ ਪਾਏ, ਜਿਹੋ ਜਿਹਾ ਕਰਮ ਕੀਤਾ ਉਹੋ ਜਿਹਾ ਫਲ ਇਹਨੂੰ ਮਿਲ ਗਿਆ।
ਹੁਣ ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਨਾ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਗੁਰੂ ਮਹਾਰਾਜ ਜੀ ਜਦ ਆਏ ਤਾਂ ਸਾਰੀ ਨਗਰੀ ਵਿੱਚ ਦੀਪਮਾਲਾ ਹੋਈ ਪਈ ਸੀ। ਦੀਪਮਾਲਾ ਹੋਈ ਸੀ ਸਾਰੇ ਅੰਮ੍ਰਿਤਸਰ ਦੇ ਵਿੱਚ, ਸਾਰੇ ਸ਼ਹਿਰ ਵਿੱਚ ਦੀਪਮਾਲਾ ਹੋਈ ਪਈ ਸੀ। ਆਹ ਹੁਣ ਆਪਾਂ ਜਿਹੜੇ ਅੱਜ ਕੱਲ੍ਹ ਦੇ ਲਾਈਟਾਂ ਲਾਉਂਦੇ ਆ ਨਾ, ਉਹ ਸਮਾਂ ਨਹੀਂ ਸੀ ਲਾਈਟਾਂ ਵਾਲਾ, ਉਹ ਦੀਵੇ ਲਾਇਆ ਕਰਦੇ ਸਨ। ਗੁਰੂ ਦੇ ਪਿਆਰਿਓ, ਸਭਨਾਂ ਨੇ ਗੁਰੂ ਦੇ ਪਿਆਰਿਓ ਦੇਸੀ ਘਿਓ ਦੇ ਦੀਵੇ ਜਗਾਏ ਸਾਰਿਆਂ ਨੇ ਘਰਾਂ ਦੇ ਵਿੱਚ। ਮਹਿਕ ਆ ਰਹੇ ਸਨ ਦੀਵੇ ਜਗਣ ਦੇ। ਗੁਰੂ ਦੇ ਪਿਆਰਿਓ, ਗੁਰੂ ਮਹਾਰਾਜ ਨਗਰੀ ਵਿੱਚ ਦੀਪਮਾਲਾ ਹੋਈ ਵੇਖ ਕਰਕੇ ਗੁਰੂ ਸਾਹਿਬ ਜੀ ਦੇ ਆਗਮਨ ਤੇ ਘਰ ਘਰ ਖੁਸ਼ੀਆਂ ਮੰਗਲਚਾਰ ਹੋਏ। ਗੁਰੂ ਦੇ ਪਿਆਰਿਓ, ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੇ ਗੁਰਸਿੱਖਾਂ ਨੂੰ, ਦੀਪਾਵਲੀ ਦਾ ਦਿਨ ਸੀ ਜਿਸ ਦਿਨ ਸਤਿਗੁਰੂ ਜੀ ਅੰਮ੍ਰਿਤਸਰ ਸਾਹਿਬ ਆਏ ਨਾ, ਤਾਂ ਉਸ ਦਿਨ ਸਤਿਗੁਰੂ ਜੀ ਕਹਿਣ ਲੱਗੇ, ਬੰਦੀ ਛੋੜ ਗਈ ਬਹੋੜ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹ ਅੱਜ ਦਾ ਜਿਹੜਾ ਦਿਨ ਹੈ, ਬੰਦੀ ਛੋੜ ਦਿਵਸ ਦਾ ਦਿਨ ਹੈ। ਗੁਰੂ ਦੇ ਪਿਆਰਿਓ, ਦੀਪਾਵਲੀ ਮੁਬਾਰਕ, ਪਰ ਅੱਜ ਦਾ ਜਿਹੜਾ ਸਿੱਖ ਜਗਤ ਨੂੰ ਸਤਿਗੁਰੂ ਜੀ ਕਹਿਣ ਲੱਗੇ ਬੰਦੀ ਛੋੜ ਦਿਵਸ ਹੈ। ਸਤਿਗੁਰੂ ਜੀ ਨੇ ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸਿੱਖ ਸੰਗਤਾਂ ਨੂੰ ਵਧਾਈ ਦਿੰਦੇ ਨੇ ਮਹਾਰਾਜ ਜੀ। ਨਾਲੇ ਬੰਦੀ ਛੋੜ ਦਿਵਸ ਦੇ ਸਤਿਗੁਰੂ ਜੀ ਅਗਾਂਹ ਵਾਸਤੇ ਸਿੱਖਾਂ ਨੂੰ ਮੰਨਣ ਦੇ ਲਈ ਉਪਦੇਸ਼ ਦਿੰਦੇ ਨੇ। ਅੱਜ ਤੋਂ ਬਾਅਦ ਆਪ ਜੀ ਨੇ ਇਸੇ ਦਿਨ ਬੰਦੀ ਛੋੜ ਦਿਵਸ ਮਨਾਉਣੇ ਹਨ। ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਅਕਾਲ ਤਖਤ ਤੇ ਪਹੁੰਚੇ, ਬਿਰਾਜਮਾਨ ਹੋਏ, ਤਾਂ ਸਤਿਗੁਰੂ ਜੀ ਨੇ ਬਿਰਾਜਮਾਨ ਹੋ ਕਰਕੇ ਇਹ ਹੁਕਮਨਾਮਾ ਸਤਿਗੁਰੂ ਜੀ ਨੇ ਸਿੱਖ ਸੰਗਤਾਂ ਨੂੰ ਬਖਸ਼ੇ ਹਨ। ਤੇ ਸਿੱਖ ਸੰਗਤਾਂ ਗੁਰੂ ਦੇ ਪਿਆਰਿਓ, ਗੁਰੂ ਦੇ ਘਰਾਂ ਦੇ ਵਿੱਚ ਤੇ ਗੁਰੂ ਘਰ ਵਿੱਚ ਹਰੇਕ ਥਾਵੀਂ ਦੀਪਾਵਲੀ ਔਰ ਗੁਰੂ ਦੇ ਪਿਆਰਿਓ ਰਾਤ ਨੂੰ ਦੀਪਾਵਲੀ ਤੇ ਸਤਿਗੁਰੂ ਜੀ ਦਿਨੇ ਸਤਿਗੁਰੂ ਜੀ ਦੇ ਸਾਰਾ ਦਿਨ ਕੀਰਤਨ, katha, ਰਾਗੀ ਢਾਡੀ, ਸਾਰਾ ਦਿਨ ਦੀਵਾਨ ਚੱਲੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੇ ਵਿੱਚ ਬੰਦੀ ਛੋੜ ਦਿਵਸ ਮਨਾਇਆ ਗਿਆ ਤੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਖੁਸ਼ੀਆਂ ਦੇ ਭਰੇ ਦਿਨ ਸਤਿਗੁਰੂ ਜੀ ਸਭਨਾਂ ਨੂੰ ਵੰਡ ਰਹੇ ਨੇ। ਸਭਨਾਂ ਤੇ ਸਤਿਗੁਰੂ ਜੀ ਦਇਆ ਦੀ ਨਜ਼ਰ ਪਾ ਰਹੇ ਨੇ। ਸਤਿਗੁਰੂ ਦੇ ਦਰੋਂ ਘਰੋਂ ਸਭਨਾਂ ਨੂੰ ਸਤਿਗੁਰੂ ਜੀ ਅਸੀਸਾਂ ਦੇ ਰਹੇ ਨੇ। ਸਤਿਗੁਰੂ ਆਪਣੇ ਸਿੱਖਾਂ ਤੇ ਗੁਰੂ ਦੇ ਪਿਆਰੋ ਮਿਹਰ ਕਰਕੇ ਸਭਨਾਂ ਦੇ ਕਾਰਜ ਦੇ ਲਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭਨਾਂ ਨੂੰ ਖੁਸ਼ੀਆਂ ਵੰਡ ਰਹੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਗੁਰ ਇਤਿਹਾਸ ਆਪ ਜੀ ਨੇ ਸਰਵਣ ਕੀਤੇ ਹਨ। ਅੱਜ ਉਹ ਦੀਪਾਵਲੀ ਔਰ ਸਤਿਗੁਰੂ ਜੀ ਦਾ ਬੰਦੀ ਛੋੜ ਦਿਵਸ ਹੈ। ਆਪ ਸਭ ਸੰਗਤਾਂ ਨੂੰ ਦੁਬਾਰੇ ਫਿਰ ਲੱਖ ਲੱਖ ਵਧਾਈ ਹੋਵੇ।